ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਹਾਂ ਵਿਨੇ ਰਾਣਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ ਕਿ Jaggu Bhagwanpuria, ਗੈਂਗਸਟਰ Jaggu Bhagwanpuria ਤੋਂ ਜੁੜੀ ਹੋਈ। Jaggu Bhagwanpuria ਨੂੰ ਹੁਣ ਆਪਣੀ ਹੀ ਜਾਨ ਦਾ ਖਤਰਾ ਲੱਗਣ ਲੱਗ ਪਿਆ ਹੈ, ਕਿਉਂਕਿ ਉਸਨੇ ਇੱਕ Mail ਲਿਖੀ ਹੈ ਬਾਕਾਇਦਾ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
DGP ਅਤੇ High Court ਨੂੰ ਕਿ ਉਸ ਨੂੰ ਉਸ ਦੀ ਜਾਨ ਦਾ ਖਤਰਾ ਹੈ, ਹੋ ਸਕਦਾ ਹੈ ਕਿ ਪੁਲਿਸ ਉਸ ਦਾ ਫੇਕ ਇਨਕਾਊਂਟਰ ਕਰ ਦੇਵੇ। ਇਹ Mail ਜਿਹੜੀ ਹੈ HC ਤੇ DGP ਨੂੰ Jaggu Bhagwanpuria ਨੇ ਲਿਖਿਆ ਤੇ ਸਾਨੂੰ ਇਸ ਬਾਰੇ ਪੂਰੀ ਜਾਣਕਾਰੀ ਦੇਣ ਲਈ ਸਾਡੇ ਨਾਲ ਚੰਡੀਗੜ੍ਹ ਤੋਂ ਸਾਡੇ ਪੋਲੀਟੀਕਲ ਐਡੀਟਰ ਨੀਲ ਭਲਿੰਦਰ ਜੁੜ ਰਹੇ ਨੇ। ਹਾਂਜੀ ਨੀਲ ਜੀ, ਤੁਸੀਂ ਦੱਸੋ ਤੁਹਾਡੇ ਕੋਲ ਕੀ ਜਾਣਕਾਰੀ ਇਹਦੇ ਬਾਰੇ?
ਜੀ ਰਾਣਾ ਜੀ, ਬਿਲਕੁਲ ਤੁਸੀਂ ਦਰੁਸਤ ਫਰਮਾਇਆ ਹੈ ਕਿ Jaggu Bhagwanpuria ਜਿਹੜਾ ਕਿ ਨਾਮੀ ਗੈਂਗਸਟਰ ਹੈ, ਇਸ ਵਕਤ ਉਹਨੂੰ ਬਠਿੰਡਾ ਜੇਲ੍ਹ ਸ਼ਿਫਟ ਕਰ ਦਿੱਤਾ ਗਿਆ ਹੈ। Jaggu Bhagwanpuria ਨੂੰ ਅੱਜ ਤੋਂ 3-4 ਮਹੀਨੇ ਪਹਿਲਾਂ ਉਹ ਪੰਜਾਬ ਐਂਡ ਹਰਿਆਣਾ High Court ਗਿਆ ਸੀ ਤੇ ਉਸਨੇ ਇਹੀ ਗੱਲਾਂ ਕਹੀਆਂ ਸੀ ਕਿ ਮੈਨੂੰ ਜਿਹੜਾ ਮੇਰਾ ਵਿਰੋਧੀ ਗਰੁੱਪ ਹੈ, ਲਾਰੈਂਸ ਬਿਸ਼ਨੋਈ ਗਰੁੱਪ ਹੈ, ਉਹ ਖਤਮ ਕਰਨਾ ਚਾਹੁੰਦਾ ਹੈ। ਤੇ ਉਸਨੇ ਇਹ ਵੀ ਈਵਨ ਕਿ ਖਦਸ਼ਾ ਜ਼ਾਹਰ ਕੀਤਾ ਸੀ, ਇਹਦੇ ਚ punjab police ਦੇ ਵੀ ਕੁਝ ਅਫਸਰ ਜਿਹੜੇ ਨੇ ਉਹ ਅੰਦਰ ਖਾਤੇ ਇਸ ਤਿਆਰੀ 'ਚ ਨੇ ਕਿ Jaggu Bhagwanpuria ਦਾ ਫੇਕ ਐਨਕਾਊਂਟਰ ਕਰ ਦਿੱਤਾ ਜਾਏ। ਇਹ ਉਹਦੀ ਐਪਰੀਹੈਂਸ਼ਨ ਸੀ, ਆਪਾਂ ਦੋਸ਼ ਨਹੀਂ ਲਾ ਰਹੇ ਪੁਲਿਸ ਤੇ। High Court ਨੇ ਇਸ ਮਾਮਲੇ 'ਚ ਪੰਜਾਬ ਸਰਕਾਰ ਨੂੰ, DGP ਜੇਲ੍ਹਾਂ ਨੂੰ, DGP ਪੰਜਾਬ ਨੂੰ ਕਿਹਾ ਸੀ ਕਿ ਜੱਗੂ ਦੀ ਰਿਪਰੈਜ਼ੈਂਟੇਸ਼ਨ ਦੇ ਉੱਤੇ 10 ਦਿਨਾਂ ਦੇ ਅੰਦਰ ਅੰਦਰ ਫੈਸਲਾ ਲਿਆ ਜਾਏ, ਗੌਰ ਕੀਤੀ ਜਾਏ ਤੇ ਸਾਨੂੰ ਸਟੇਟਸ ਰਿਪੋਰਟ ਦਿੱਤੀ ਜਾਏ। ਇਸ ਦੇ ਬਾਵਜੂਦ Jaggu Bhagwanpuria ਨੂੰ ਹੁਣ ਬਠਿੰਡਾ ਜੇਲ੍ਹ, ਕੇਂਦਰੀ ਜੇਲ੍ਹ ਬਠਿੰਡਾ ਜਿਹੜੀ ਹੈ, ਮੈਕਸਿਮਮ ਸਿਕਿਉਰਿਟੀ ਜੇਲ੍ਹ ਹੈ, ਉੱਥੇ ਸ਼ਿਫਟ ਕਰ ਦਿੱਤਾ ਗਿਆ ਹੈ, ਜਿੱਥੇ ਕਿ ਆਲਰੇਡੀ ਲਾਰੈਂਸ ਬਿਸ਼ਨੋਈ ਗੈਂਗ ਦੇ ਬਹੁਤ ਸਾਰੇ ਗੈਂਗਸਟਰ ਜਿਹੜੇ ਨੇ ਉਹ ਬੰਦ ਨੇ। ਸੋ Jaggu Bhagwanpuria ਨੂੰ ਹੁਣ ਜਦੋਂ ਬਠਿੰਡਾ ਜੇਲ੍ਹ 'ਚ ਭੇਜ ਦਿੱਤਾ, ਜਿੱਥੇ ਕਿ ਉਹ ਕਹਿੰਦਾ ਸੀ ਕਿ ਮੈਨੂੰ ਬਠਿੰਡੇ ਨਾ ਭੇਜੋ, ਮੈਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ 'ਚ ਭੇਜ ਦਿਓ ਹੋਰ, ਉਹਨੂੰ ਕਪੂਰਥਲਾ ਜੇਲ੍ਹ 'ਚੋਂ ਬਠਿੰਡਾ ਜੇਲ੍ਹ ਹੀ ਉਲਟਾ ਭੇਜ ਦਿੱਤਾ ਗਿਆ High Court ਦੀਆਂ ਡਾਇਰੈਕਸ਼ਨਾਂ ਦੇ ਬਾਵਜੂਦ ਵੀ। ਹੁਣ ਉਸਨੇ ਆਪਣੇ ਵਕੀਲ ਦਾ ਜੀ ਜੀ
ਜੀ, High Court ਨੇ ਜੇ ਡਾਇਰੈਕਸ਼ਨ ਦਿੱਤੀ ਸੀ ਤੇ ਉਹਨੂੰ ਖਾਸ ਤੌਰ ਤੇ ਬਠਿੰਡਾ ਜੇਲ੍ਹ ਹੀ ਕਿਉਂ ਭੇਜਿਆ ਗਿਆ, ਇਹਦੀ ਕੋਈ ਵਜ੍ਹਾ ਸਾਹਮਣੇ ਆਈ ਹੈ?
ਨਹੀਂ, ਇਹਦੀ ਵਜ੍ਹਾ ਸਾਹਮਣੇ ਨਹੀਂ ਆਈ, ਬਟ ਇਹ ਹੈਰਾਨ ਕਰਨ ਵਾਲੀ ਗੱਲ ਹੈ ਕਿ ਜਿਸ ਗੱਲ ਬਾਰੇ ਬੰਦਾ High Court ਗਿਆ ਹੈ, ਚਾਹੇ ਉਹ ਅਪਰਾਧੀ ਹੀ ਹੈ, ਤਾਂ ਉਹੀ ਕੁਝ ਉਹ ਬਜਾਏ ਕਿ High Court ਵੱਲੋਂ ਇਹ ਕਹੇ ਜਾਣ ਦੇ ਕਿ Jaggu Bhagwanpuria ਦੀ ਜੋ ਰਿਪਰੈਜ਼ੈਂਟੇਸ਼ਨ ਹੈ, ਉਹ ਰਿਪਰੈਜ਼ੈਂਟੇਸ਼ਨ ਦੇ ਵਿੱਚ ਹੀ Jaggu Bhagwanpuria ਨੇ ਕਿਹਾ ਸੀ ਕਿ ਮੈਨੂੰ ਬਠਿੰਡੇ ਨਾ ਭੇਜੋ, ਬਠਿੰਡੇ ਮੇਰੇ ਸਭ ਤੋਂ ਵੱਧ ਦੁਸ਼ਮਣ ਬੈਠੇ ਨੇ, ਮੈਨੂੰ ਉਹ ਮਾਰ ਦੇਣਗੇ, ਜਾਂ ਫਿਰ ਮੈਨੂੰ ਬਠਿੰਡੇ ਸ਼ਿਫਟ ਕਰਨ ਲੱਗਿਆ ਰਸਤੇ 'ਚ ਮੇਰਾ ਐਨਕਾਊਂਟਰ ਕਰ ਦਿੱਤਾ ਜਾਏਗਾ ਪੁਲਿਸ ਵੱਲੋਂ, ਤਾਂ ਬਠਿੰਡਾ ਹੀ ਭੇਜਿਆ ਗਿਆ ਹੈ।
ਸੋ ਇਹ ਆਪਣੇ ਆਪ 'ਚ ਹੈਰਾਨੀ ਵਾਲੀ ਗੱਲ ਹੈ। ਦੂਜੀ ਸਭ ਤੋਂ ਵੱਡੀ ਗੱਲ ਹੈ ਕਿ Jaggu Bhagwanpuria ਇਸ ਵਕਤ ਬਹੁਤ ਸਾਰੇ ਐਸੇ ਕੇਸ ਜਿਸ 'ਚ ਕਥਿਤ ਤੌਰ ਦੇ ਉੱਤੇ ਬਹੁਤ ਸਾਰੇ ਸਿਆਸਤਦਾਨ ਕਹਿ ਲਓ, ਪਿਛਲੀ ਸਰਕਾਰ ਦੇ ਉੱਚ ਕੋਟੀ ਦੇ ਜਿਹੜੇ ਨੇ ਮੰਤਰੀ ਰਹੇ ਨੇ, ਸਿਆਸਤਦਾਨ ਰਹੇ ਨੇ, ਉਹਨਾਂ ਦੇ ਵੀ ਨੇੜੇ ਰਿਹਾ ਇਹ। ਇਸ ਤੋਂ ਇਲਾਵਾ ਬਹੁਤ ਸਾਰੇ ਅਧਿਕਾਰੀਆਂ ਦੇ, ਬਿਊਰੋਕਰੇਟਸ ਦੇ ਨੇੜੇ ਰਿਹਾ ਹੈ। ਤਾਂ ਅਜਿਹੀ ਸਥਿਤੀ ਵਿੱਚ ਇਸ ਪ੍ਰੋਫਾਈਲ ਵਾਲੇ ਬੰਦੇ ਦਾ ਜਿਉਂਦਾ ਰਹਿਣਾ ਬਹੁਤ ਜ਼ਰੂਰੀ ਹੈ। ਉਹ ਇਸ ਕਰਕੇ ਕਿ ਭਾਵੇਂ ਸਿੱਧੂ ਮੂਸੇਵਾਲਾ ਦਾ ਕੇਸ ਹੈ, ਭਾਵੇਂ ਮਾਝੇ 'ਚ ਹੋਈਆਂ ਕੁਝ ਜਿਹੜੀ ਗੈਂਗਸਟਰ ਰਾਈਵਲਰੀ ਦੀਆਂ ਜਿਹੜੀਆਂ ਨੇ ਕਿਲਿੰਗਸ ਨੇ, ਉਹਨਾਂ ਦੇ ਵਿੱਚ ਅਹਿਮ ਕੜੀ ਹੈ। ਤਾਂ ਇਸ ਸਥਿਤੀ ਦੇ ਵਿੱਚ ਜੇਕਰ ਇਹ ਬੰਦਾ ਮਾਰ ਦਿੱਤਾ ਜਾਂਦਾ ਹੈ ਜਾਂ ਇਹ ਮਰ ਜਾਂਦਾ ਹੈ, ਤਾਂ ਬਹੁਤ ਸਾਰੇ ਕੇਸਾਂ ਦਾ ਭੋਗ ਪੈ ਜਾਏਗਾ। ਉਸ ਦ੍ਰਿਸ਼ਟੀਕੋਣ ਤੋਂ Jaggu Bhagwanpuria ਏਦਾਂ ਹੀ ਜਿੱਦਾਂ ਲਾਰੈਂਸ ਬਿਸ਼ਨੋਈ ਬਹੁਤ ਇੰਪੋਰਟੈਂਟ ਹੈ, ਅਗਰ ਲਾਰੈਂਸ ਬਿਸ਼ਨੋਈ ਅੱਜ ਮਰ ਜਾਂਦਾ ਹੈ, ਗੋਲਡੀ ਬਰਾੜ ਅੱਜ ਮਰ ਜਾਂਦਾ ਹੈ, ਕਿਸੇ ਵੀ ਤਰ੍ਹਾਂ ਮਰ ਜਾਂਦਾ ਹੈ, ਚਾਹੇ ਉਹ ਕੁਦਰਤੀ ਮੌਤ ਮਰੇ, ਚਾਹੇ ਉਹ ਕਿਸੇ ਐਨਕਾਊਂਟਰ 'ਚ ਮਰੇ, ਚਾਹੇ ਉਹ ਕਿਸੇ ਫੇਕ ਐਨਕਾਊਂਟਰ 'ਚ ਮਰੇ, ਚਾਹੇ ਉਹ ਕਿਸੇ ਗੈਂਗਸਟਰਾਂ ਦੀ ਆਪਸੀ ਜਿਹੜੀ ਹੈਗੀ ਹੈ ਖਹਿਬਾਜ਼ੀ 'ਚ ਮਰੇ, ਤਾਂ ਬਹੁਤ ਸਾਰੇ ਕੇਸਾਂ ਦਾ ਭੋਗ ਪੈਣਾ ਜਿਹੜਾ ਤੈਅ ਹੈ, ਉਹ ਜਿਨ੍ਹਾਂ ਦਾ ਕੋਈ ਸਿਰ ਤਣ ਪੱਤਣ ਲੱਗੇਗਾ ਨਹੀਂ ਜੇਕਰ ਇਸ ਤਰ੍ਹਾਂ ਦੇ ਇਹ ਕ੍ਰਿਮੀਨਲ ਜਿਹੜੇ ਨੇ ਇਹ ਖਤਮ ਕਰ ਦਿੱਤੇ ਜਾਂਦੇ ਨੇ।
ਜੀ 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 ਹੂੰ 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 ਜੀ।
ਤਾਂ ਜੱਗੂ ਭਗਵਾਨਪੁਰੀ,
ਨਹੀਂ, ਲੇਕਿਨ ਇਹ ਵੀ, ਲੇਕਿਨ ਮੈਨੂੰ ਜਿੱਥੇ ਤੱਕ ਲੱਗਦਾ ਹੈ, ਕਿਉਂਕਿ 29 ਦਸੰਬਰ 2023 ਨੂੰ ਜਦੋਂ ਇਹ ਕਪੂਰਥਲਾ ਦੀ ਹਾਈ ਸਿਕਿਉਰਿਟੀ ਜੇਲ੍ਹ 'ਚ ਸੀਗਾ, ਇਹਨੂੰ ਖਾਸ ਇੱਕ ਮਤਲਬ ਬੈਰਕ ਦੇ ਵਿੱਚ ਰੱਖਿਆ ਗਿਆ ਸੀਗਾ।
ਹਾਂ
ਉਸ ਬੈਰਕ ਦੇ ਵਿੱਚ ਬਕਾਇਦਾ ਇੱਕ LED ਲਗਾਈ ਗਈ ਸੀ, ਜਿਹਦੇ ਨਾਲ ਇਹਦੀ ਕਨਵਰਸੇਸ਼ਨ, ਇਹਦੀ ਬਹਿਸਬਾਜ਼ੀ ਜਿਹੜੀ ਹੈਗੀ ਹੈ ਉਹ ਰਿਕਾਰਡ ਜਾਂ ਜੋ ਕੁਝ ਇਹ ਬੋਲਦਾ ਉਹ ਰਿਕਾਰਡ ਹੋ ਸਕੇ ਜਾਂ ਉਹਦੇ ਉਹ ਦੇਖ ਸਕੇ, ਜਿਹੜੀ ਆਪਣਾ ਪ੍ਰਸ਼ਾਸਨ ਦੇਖ ਸਕੇ ਜਿਸ ਬਹਿਸਬਾਜ਼ੀ ਨੂੰ ਜਾਂ ਜੋ ਇਹ ਬੋਲਦਾ, ਜੋ ਕਹਿੰਦਾ ਹੈ ਪ੍ਰਸ਼ਾਸਨ ਨੂੰ, ਜੇਲ੍ਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਜੋ ਕੁਝ ਕਹਿੰਦਾ ਉਹ ਦੇਖੀ ਜਾ ਸਕੇ। ਇਸ ਕਰਕੇ ਇੱਕ LED ਲਗਵਾਈ ਗਈ ਸੀਗੀ। ਉਹ LED ਇਹਨੇ ਚੁੱਕ ਕੇ ਥੱਲੇ ਮਾਰੀ ਸੀ, ਯਾਨੀ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਵੀ ਇਹਨੇ ਪਹੁੰਚਾਇਆ ਸੀਗਾ। ਹੋ ਸਕਦਾ ਕਿ ਇਸ ਕਰਕੇ ਉਹਨੂੰ ਬਠਿੰਡਾ ਜੇਲ੍ਹ ਸ਼ਿਫਟ ਕੀਤਾ ਗਿਆ ਹੋਵੇ।
ਜੀ ਬਿਲਕੁਲ, ਇਹਦੀ ਜੋ ਐਕਟੀਵਿਟੀਜ਼ ਨੇ ਉਹ ਹੁਣ ਦੇਖੋ LED ਇਸ ਨੇ ਤੋੜੀ ਹੈ ਜਾਂ ਨਹੀਂ ਤੋੜੀ ਹੈ ਵੱਖਰਾ ਵਿਸ਼ਾ ਹੈ, ਪਰ ਠੀਕ ਹੈ, ਤੁਸੀਂ ਠੀਕ ਕਹਿ ਰਹੇ ਹੋ ਕਿ ਕੋਈ ਨਾ ਕੋਈ ਕਾਰਨ ਤਾਂ ਜ਼ਰੂਰ ਕਾਗਜ਼ਾਂ 'ਚ ਲਿਖਿਆ ਗਿਆ ਹੋਵੇਗਾ ਕਿ ਜੱਗੂ ਭਗਵਾਨਪੁਰੀਏ ਨੂੰ ਕਪੂਰਥਲਾ ਜੇਲ੍ਹ 'ਚੋਂ ਕਿਉਂ ਮੂਵ ਕੀਤਾ ਜਾ ਰਿਹਾ ਹੈ।
ਹੂੰ ਜੀ ਜੀ
ਪਰ ਕਮਾਲ ਦੀ ਗੱਲ ਹੈ ਕਿ ਬਠਿੰਡੇ ਹੀ ਭੇਜਣਾ, ਮੌਤ ਦੇ ਮੂੰਹ 'ਚ ਭੇਜਣਾ, ਜਿੱਥੇ ਕਿ ਉਹ ਕਹਿ ਰਿਹਾ ਹੈ ਕਿ ਮੈਨੂੰ ਕਦੇ ਵੀ ਮਾਰ ਸਕਦੇ ਨੇ ਲੋਕ। ਸੋ ਅਸੀਂ ਕੋਈ ਤਰਫਦਾਰੀ ਨਹੀਂ ਕਰ ਰਹੇ ਜੱਗੂ ਭਗਵਾਨਪੁਰੀਏ ਵਰਗੇ ਬਦਮਾਸ਼ਾਂ ਦੀ ਜਾਂ ਲਾਰੈਂਸ ਬਿਸ਼ਨੋਈ ਵਰਗੇ ਬਦਮਾਸ਼ਾਂ ਦੀ।
ਹੂੰ ਹੂੰ ਹੂੰ
ਇਹ ਲੋਕਾਂ ਨੇ ਜਿਹੜਾ ਆਤੰਕ ਮਚਾਇਆ ਹੈ ਤੇ ਬੇਕਸੂਰ ਲੋਕ ਮਾਰੇ ਨੇ ਇਹਨਾਂ ਨੇ।
ਹੂੰ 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 ਹੂੰ
ਪਰ ਇਹ ਆਪਣੇ ਆਪ ਜਿਸ ਤਰ੍ਹਾਂ ਮੈਂ ਜਿਸ ਪੁਆਇੰਟ ਆਫ View ਤੋਂ ਮੈਂ ਰਾਣਾ ਸਾਹਿਬ ਕਿਹਾ ਹੈ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਇਹ ਗਵਾਹ ਨੇ, ਬਹੁਤ ਸਾਰੇ ਕੇਸਾਂ ਦੇ ਬਹੁਤ ਸਾਰੇ ਲੋਕਾਂ ਦੀ ਇਹ ਉਹ ਤੋਤੇ ਨੇ ਜਿਨ੍ਹਾਂ 'ਚ ਬਹੁਤ ਸਾਰੇ ਵੱਡੇ ਲੋਕਾਂ ਦੀ ਜਾਨ ਵਸੀ ਹੋਈ ਹੈ।
ਹੂੰ ਹੂੰ ਜੀ ਜੀ
ਜੇਕਰ ਇਸ ਤੋਤੇ ਦੀ ਜਿਹੜੀ ਹੈ ਜਿਹੜੀ ਗਿੱਚੀ ਮਰੋੜ ਦਿੱਤੀ ਜਾਏਗੀ ਤਾਂ ਉਹ ਇਹ ਤੋਤਾ ਬੋਲੇਗਾ ਨਹੀਂ ਕੁਝ ਫਿਰ।
ਜੀ ਜੀ
ਸੋ ਇਹ ਆਪਣੇ ਆਪ 'ਚ ਜਿਹੜਾ ਮਹੱਤਵਪੂਰਨ ਡਿਵੈਲਪਮੈਂਟ ਇਹਨੂੰ ਆਪਾਂ ਮੰਨ ਕੇ ਚੱਲ ਰਹੇ ਹਾਂ, ਤੇ ਇਸੇ ਤਹਿਤ ਜਿਹੜਾ ਹੈ ਇਸਨੇ ਬਕਾਇਦਾ ਹੁਣ High Court ਨੂੰ ਵੀ ਈਮੇਲ ਪਾਈ ਹੈ, DGP ਪੰਜਾਬ ਨੂੰ ਵੀ ਈਮੇਲ ਪਾਈ ਹੈ।
ਜੀ
ਉਹ ਈਮੇਲ ਆਪਾਂ ਮੇਰੇ ਖਿਆਲ ਦਿਖਾ ਵੀ ਰਹੇ ਹਾਂ ਵਾਰ-ਵਾਰ, Dainik Savera ਕੋਲ ਉਹਦੀ ਕਾਪੀ ਜਿਹੜੀ ਈਮੇਲ ਦੀ ਮੌਜੂਦ ਹੈ।
ਜੀ ਜੀ ਜੀ
ਸੋ ਇਹ ਆਪਣੇ ਆਪ 'ਚ ਅਗਰ ਕੱਲ ਇਨ ਫਿਊਚਰ ਕੋਈ ਏਦਾਂ ਦੀ ਘਟਨਾ ਵਾਪਰ ਜਾਂਦੀ ਹੈ, ਜਿਸ ਤਰ੍ਹਾਂ ਦਾ ਖਦਸ਼ਾ ਜੱਗੂ ਭਗਵਾਨਪੁਰੀਏ ਦੇ ਵਕੀਲ ਮਿਸਟਰ ਕਾਰਤਿਕੇय ਤੇ ਡਾਕਟਰ ਸ਼ੈਲੀ ਸ਼ਰਮਾ ਨੇ ਜ਼ਾਹਰ ਕੀਤਾ ਹੈ ਈਮੇਲ ਦੇ ਵਿੱਚ ਜਾਂ ਪਟੀਸ਼ਨ ਦੇ ਵਿੱਚ, ਤਾਂ ਉਹ ਸੱਚ ਸਾਬਤ ਹੋ ਸਕਦਾ ਹੈ ਇਹ ਖਦਸ਼ੇ ਜਿਹੜੇ ਨੇ।
ਹੂੰ ਹੂੰ
ਸੋ ਇਹ ਆਪਣੇ ਆਪ 'ਚ ਜਿਹੜਾ ਹੈ ਸਾਰਿਆਂ ਦਾ ਹੈਰਾਨ ਕਰਨ ਵਾਲੀ, ਜਿਹੜੇ ਕ੍ਰਾਈਮ ਦੀ ਦੁਨੀਆ ਨੂੰ ਨੇੜੇ ਤੋਂ ਦੇਖਦੇ ਨੇ ਜਾਂ ਕ੍ਰਾਈਮ ਦੀ ਰਿਪੋਰਟਿੰਗ ਕਰਨ ਵਾਲੇ ਲੋਕ ਨੇ ਜਾਂ ਕੋਰਟ ਦੀ ਰਿਪੋਰਟਿੰਗ ਕਰਨ ਵਾਲੇ, ਉਹ ਬੜੀ ਚੌਂਕਾ ਦੇਣ ਵਾਲੀ ਡਿਵੈਲਪਮੈਂਟ ਹੈ ਕਿ ਹਾਲਾਂਕਿ ਠੀਕ ਹੈ ਜੇਲ੍ਹ ਦੇ ਉੱਤੇ ਜਿਹੜਾ ਸਖਤ ਪਹਿਰਾ ਹੈ, ਜੇਲ੍ਹਾਂ ਆਪਣੇ ਆਪ 'ਚ ਕਿਹਾ ਜਾਂਦਾ ਕਿ ਸੁਰੱਖਿਅਤ ਨੇ, ਪਰ ਇਸ ਗੱਲੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਗੋਇੰਦਵਾਲ ਸਾਹਿਬ ਜੇਲ੍ਹ ਵਿੱਚ ਵੀ ਗੈਂਗਸਟਰਾਂ ਦੀ ਆਪਣੀ ਮੁੱਠਭੇੜ ਦੇ ਵਿੱਚ ਦੋ ਬੰਦੇ ਮਾਰੇ ਗਏ ਸਨ, ਇਹਨਾਂ ਦੇ ਆਪਣੇ ਹੀ ਬੰਦੇ, ਇੱਕ ਗੈਂਗ ਨੇ ਦੂਜੇ ਗੈਂਗ ਦੇ ਬੰਦੇ ਮਾਰ ਦਿੱਤੇ ਸਨ।
ਜੀ
ਜੇਲ੍ਹਾਂ 'ਚੋਂ ਨਸ਼ੇ ਵੀ ਮਿਲਦੇ ਨੇ, ਜੇਲ੍ਹਾਂ 'ਚੋਂ ਇੰਟਰਵਿਊਜ਼ ਵੀ ਹੁੰਦੀਆਂ ਨੇ ਗੈਂਗਸਟਰਾਂ ਦੀਆਂ। ਸੋ ਜੇਲ੍ਹਾਂ ਨੂੰ ਆਪਾਂ ਸੇਫ ਉਸ ਐਕਸਟੈਂਟ ਤੱਕ ਨਹੀਂ ਕਹਿ ਸਕਦੇ ਜਿਸ ਐਕਸਟੈਂਟ ਤੱਕ ਆਪਾਂ ਮੰਨ ਸਕਦੇ ਹਾਂ ਕਿ ਜੇਲ੍ਹ ਦੇ ਵਿੱਚ ਬੰਦਾ ਸੁਰੱਖਿਅਤ ਹੈ। ਸੋ ਅਜਿਹੀ ਸਥਿਤੀ ਦੇ ਵਿੱਚ Jaggu Bhagwanpuria ਨੂੰ ਐਸੇ ਪੁਆਇੰਟ ਦੇ ਉੱਤੇ ਜਦੋਂ NIA ਵੱਖ-ਵੱਖ ਕੇਸਾਂ ਦੇ ਵਿੱਚ ਚਾਰਜ ਸ਼ੀਟਾਂ ਫਾਈਲ ਕਰ ਰਹੀ ਹੈ, ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਜਿਹੜਾ ਸਚਿਨ ਥਾਪਨ ਪਿੱਛੇ ਜੇ ਐਕਸਟਰਾਡਾਈਟ ਕਰਕੇ ਇੰਡੀਆ ਲਿਆਂਦਾ ਗਿਆ ਸੀ, ਉਹਦੇ ਖਿਲਾਫ ਵੀ ਇੱਕ ਜਿਹੜੀ ਸਪਲੀਮੈਂਟਰੀ ਚਾਰਜ ਸ਼ੀਟ ਹੈ ਉਹ ਫਾਈਲ ਕਰ ਦਿੱਤੀ ਹੈ ਮਾਨਸਾ ਪੁਲਿਸ ਨੇ।
ਠੀਕ ਹੈ ਜੀ। ਜੀ ਹੂੰ
ਤਾਂ ਇਸ ਤਰ੍ਹਾਂ ਦੀ ਪੋਜੀਸ਼ਨ ਚ ਆ ਕੇ ਕੀ ਮਤਲਬ ਗੱਲ ਇਹ ਹੈ ਕਿ ਕੀ Jaggu Bhagwanpuria ਨੂੰ ਖਤਮ ਕਰਨ ਵਾਸਤੇ ਕੋਈ ਤਾਕਤਾਂ ਕੰਮ ਕਰ ਰਹੀਆਂ ਨੇ ਜਾਂ ਜੇਲ੍ਹ ਦੇ ਅੰਦਰ ਮਰਵਾਉਣ ਤੇ, ਇਹ ਵੱਡੇ ਸਵਾਲ ਜਿਹੜੇ ਨੇ ਇੱਕ ਤਰ੍ਹਾਂ ਨਾਲ ਖੜੇ ਹੋਏ ਨੇ ਇਸ ਡਿਵੈਲਪਮੈਂਟ ਦੇ ਨਾਲ ਕਿ Jaggu Bhagwanpuria ਅੱਜ ਉਸ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ, ਉਸ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਗਿਆ ਜਿੱਥੇ ਬਾਰੇ ਉਹ ਚੀਕਾਂ ਮਾਰ-ਮਾਰ ਕੇ ਦੁਹਾਈਆਂ ਦੇ ਦੇ ਕੇ ਗਿੜਗੜਾ ਰਿਹਾ, ਮਿੰਨਤਾਂ ਕਰ ਰਿਹਾ, ਕਦੇ High Court ਦੀਆਂ, ਕਦੇ DGP ਦੀਆਂ, ਕਦੇ ਕਿਸੇ ਦੀਆਂ, ਕਿ ਮੈਨੂੰ ਮਾਰ ਦੇਣਗੇ ਉੱਥੇ, ਮੈਂ ਮੌਤ ਦੇ ਮੂੰਹ 'ਚ ਹੋਊਂਗਾ ਅਗਰ ਬਠਿੰਡਾ ਜੇਲ੍ਹ 'ਚ ਹੋਇਆ।
ਜੀ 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 ਹੂੰ
ਤਾਂ ਜੱਗੂ ਭਗਵਾਨਪੁਰੀਏ ਦੀ ਭਾਸ਼ਾ 'ਚ ਕਹੀਏ ਤਾਂ ਉਹ ਅੱਜ ਮੌਤ ਦੇ ਮੂੰਹ 'ਚ ਬੈਠਾ ਹੈ। ਸੋ ਇਹ ਇਸ ਭਾਸ਼ਾ 'ਚ ਗੱਲ ਆਪਾਂ ਜੇ ਸਮਝੀਏ ਤਾਂ ਇਸ ਨੂੰ।
ਜੀ ਠੀਕ ਹੈ, ਠੀਕ ਹੈ, ਠੀਕ ਹੈ। ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ ਨੀਲ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਜਾਣਕਾਰੀ ਦਿੱਤੀ ਹੈ। ਤੇ ਇਹ ਸਨ ਨੀਲ ਭਲਿੰਦਰ ਸਾਡੇ ਚੰਡੀਗੜ੍ਹ ਤੋਂ ਪੋਲੀਟੀਕਲ ਐਡੀਟਰ, ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ Jaggu Bhagwanpuria ਜਿਹੜਾ ਗੈਂਗਸਟਰ ਹੈ, ਇਸ ਵੇਲੇ ਬਠਿੰਡਾ ਜੇਲ੍ਹ 'ਚ ਸ਼ਿਫਟ ਕੀਤਾ ਗਿਆ। ਉਸਨੇ ਇੱਕ ਮੇਲ High Court ਨੂੰ ਔਰ DGP ਪੰਜਾਬ ਨੂੰ ਲਿਖੀ ਹੈ ਕਿ ਉਸ ਦੀ ਜਾਨ ਨੂੰ ਖਤਰਾ ਹੈ, ਕਿਉਂਕਿ ਉਹ ਪਹਿਲਾਂ ਹੀ ਅਪੀਲ ਕਰ ਚੁੱਕਾ ਹੈ ਕਿ ਮੈਨੂੰ ਬਠਿੰਡਾ ਜੇਲ੍ਹ ਤੋਂ ਇਲਾਵਾ ਭਾਵੇਂ ਕਿਸੇ ਵੀ ਜੇਲ੍ਹ 'ਚ ਸ਼ਿਫਟ ਕਰਤਾ ਜਾਵੇ, ਲੇਕਿਨ ਬਠਿੰਡਾ ਜੇਲ੍ਹ ਮੈਨੂੰ ਸ਼ਿਫਟ ਨਾ ਕੀਤਾ ਜਾਵੇ। ਇਸ ਦੇ ਬਾਵਜੂਦ ਉਹਨੂੰ ਬਠਿੰਡਾ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ। ਹਾਲਾਂਕਿ ਮੈਂ ਇਹ ਸਵਾਲ ਵੀ ਵਿੱਚ ਕੀਤਾ ਸੀਗਾ ਕਿ ਜਿਹੜਾ ਕਪੂਰਥਲਾ ਜੇਲ੍ਹ, ਜਿਹੜੀ ਹਾਈ ਸਿਕਿਉਰਿਟੀ ਜੇਲ੍ਹ ਹੈ, ਉਸ ਦੀ ਇੱਕ ਖਾਸ ਬੈਰਕ ਦੇ ਵਿੱਚ ਜਿਹੜਾ Jaggu Bhagwanpuria ਨੂੰ ਰੱਖਿਆ ਗਿਆ ਸੀਗਾ ਤੇ ਉਸ ਵੇਲੇ Jaggu Bhagwanpuria ਨੇ ਉਹ LED ਚੁੱਕ ਕੇ ਥੱਲੇ ਮਾਰੀ ਸੀ। ਇਹ ਜੋ ਜੇਲ੍ਹ ਪ੍ਰਸ਼ਾਸਨ ਕਹਿੰਦਾ ਕਿ ਉਹ LED ਤੋੜ ਦਿੱਤੀ, ਜਿਸ ਤੋਂ ਇਸ ਦੀ ਕਨਵਰਸੇਸ਼ਨ ਜਿਹੜੀ ਹੈਗੀ ਹੈ ਉਹ ਪ੍ਰਸ਼ਾਸਨ ਸੁਣਦਾ ਸੀ, ਤਾਂ ਪ੍ਰਸ਼ਾਸਨ ਦੀ ਗੱਲ ਇਸ ਨੂੰ ਸੁਣਾਈ ਜਾਂਦੀ ਸੀ। ਯਾਨੀ ਉਸ ਜਿਹੜੀ ਬੈਰਕ ਸੀਗੀ ਉਸ ਦੇ ਵਿੱਚ ਇੱਕ LED ਖਾਸ ਤੌਰ ਤੇ ਲਗਾਈ ਗਈ ਸੀ।